ਦੁਸਹਿਰੇ ਮੌਕੇ ਪੰਜਾਬ 'ਚ ਵਾਪਰੀ ਰੌਂਗਟੇ ਖੜੇ ਕਰਦੀ ਵੱਡੀ ਘਟਨਾ।
ਗੋਲੀ ਇਹਦੇ ਲੱਗੀ, ਸਿਰ 'ਚ ਲੱਗੀ ਆ, ਜਿਨ੍ਹਾਂ ਦੀ ਮੌਕੇ ਤੇ ਇਹਦੀ ਮੌਤ ਹੋ ਗਈ ਹੈ।
ਸਾਬਕਾ ਫੌਜੀ ਦੇ ਸਿਰ 'ਚ ਵੱਜੀ ਗੋਲੀ, ਹੋਈ ਮੌਤ।
ਮੈਂ ਰਿਸ਼ਤੇਦਾਰ ਹੀ।
ਘਟਨਾ ਤੋਂ ਬਾਅਦ ਘਰ 'ਚ ਮਚ ਗਿਆ ਚੀਕ ਚਿਹਾੜਾ। ਤਿਉਹਾਰ ਵਾਲੇ ਦਿਨ ਘਰ 'ਚ ਵਿਛ ਗਏ ਸੱਥਰ। ਜੀ ਹਾਂ, ਇੱਕ ਪਾਸੇ ਪੂਰੇ ਦੇਸ਼ 'ਚ, ਪੰਜਾਬ 'ਚ ਦੁਸ਼ਹਿਰੇ ਦੇ ਜਸ਼ਨ ਮਨਾਏ ਜਾ ਰਹੇ ਨੇ ਤਾਂ ਦੂਜੇ ਪਾਸੇ ਇਹ ਵੱਡੀ ਘਟਨਾ ਵਾਪਰੀ ਹੈ। ਸਾਬਕਾ ਫੌਜੀ ਦੇ ਗੋਲੀ ਲੱਗਣ ਕਾਰਨ ਉਸ ਦੀ ਮੌਤ ਹੋ ਚੁੱਕੀ ਹੈ। ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪੂਰੇ ਪਿੰਡ 'ਚ ਮਾਤਮ ਪਸਰ ਚੁੱਕਾ ਹੈ। ਜਾਣਕਾਰੀ ਮੁਤਾਬਕ ਸਾਬਕਾ ਫੌਜੀ ਕੁਲਵਿੰਦਰ ਸਿੰਘ ਆਪਣੀ ਲਾਇਸੈਂਸੀ ਰਾਈਫਲ ਸਾਫ਼ ਕਰ ਰਿਹਾ ਸੀ। ਇਸ ਦੌਰਾਨ ਅਚਾਨਕ ਹੀ ਰਫਲ 'ਚੋਂ ਗੋਲੀ ਚੱਲ ਗਈ, ਜੋ ਸਾਬਕਾ ਫੌਜੀ ਦੇ ਸਿਰ 'ਚ ਜਾ ਵੱਜੀ, ਜਿਸ ਕਾਰਨ ਸਾਬਕਾ ਫੌਜੀ ਦੀ ਮੌਕੇ ਤੇ ਹੀ ਮੌਤ ਹੋ ਗਈ।
ਸਾਨੂੰ ਕੁਲਵਿੰਦਰ ਸਿੰਘ ਜਿਨ੍ਹਾਂ ਦੀ ਡੈਥ ਹੋਈ ਆ, ਉਹ ਕੰਧ ਦੀ ਸਫਾਈ ਕਰਦੇ ਪਏ ਸੀਗੇ। ਸਫਾਈ ਕਰਦੇ ਕਰਦੇ ਦੌਰਾਨ ਗੋਲੀ ਚੱਲ ਗਈ। ਇਹ 'ਚ ਵੀ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ, ਨਾ ਅਸੀਂ ਕਿਸੇ ਦਾ ਨਾਂ ਲੈਂਦੇ ਹਾਂ। ਇਹ ਸਿਰਫ ਅਚਾਨਕ ਮੌਤ ਹੋਈ, ਕੰਧ ਦੀ ਸਫਾਈ ਕਰਦੇ ਪਏ ਸੀ।
ਇਹ ਰੌਂਗਟੇ ਖੜੇ ਕਰਦੀ ਘਟਨਾ ਹੁਸ਼ਿਆਰਪੁਰ ਦੇ ਦਸੂਹਾ ਤੋਂ ਸਾਹਮਣੇ ਆਈ ਹੈ, ਜਿਸ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਸ ਘਟਨਾ ਨੂੰ ਲੈ ਕੇ ਆਖਰ ਪੁਲਿਸ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ।
ਮਸੂਲ ਹੋਇਆ ਸੀ ਦਸ਼ਮੇਸ਼ ਨਗਰ ਦੇ ਵਿੱਚ ਇੱਕ ਕੁਲਵਿੰਦਰ ਸਿੰਘ ਸਨ of Gurdev Singh ਨੇ ਆਪਣੇ ਆਪ ਨੂੰ ਆਪਣੀ ਗੋਲੀ ਲੱਗੀ ਹੈ ਤੇ ਮੌਕੇ ਤੇ ਪੁੱਜੇ। ਜਿਹਦੇ ਮੌਕੇ ਤੇ ਪੁੱਜੇ ਆ, ਵੈਰੀਫਾਈ ਕੀਤਾ ਹੈ। ਉਹਦੀ ਵਾਈਫ ਨੇ ਬਿਆਨ ਲਿਖਾਇਆ, ਪਰਮਜੀਤ ਕੌਰ ਨੇ, ਕਿ ਮੇਰੇ ਵਾਈਫ ਆ ਜਿਹੜੇ ਮੇਰੇ ਆਪਣੇ ਘਰ ਵਾਲੇ ਆ, ਇਹ ਆਰਮੀ ਚੋਂ ਰਿਟਾਇਰ ਆ ਤੇ ਆਪਣੀ ਲਾਇਸੈਂਸੀ ਰਫਲ ਜਿਹੜੀ ਉਹ ਆਪਣੇ ਸਫਾਈ ਕਰ ਰਹੇ ਸੀਗੇ ਤੇ ਜਿਨ੍ਹਾਂ ਨੇ ਰਫਲ ਦੇ ਵਿੱਚੋਂ ਅਚਾਨਕ ਗੋਲੀ ਚੱਲਣ ਕਰਕੇ ਗੋਲੀ ਇਹਦੇ ਲੱਗੀ, ਇਹਦੇ ਸਿਰ 'ਚ ਲੱਗੀ ਆ, ਜਿਨ੍ਹਾਂ ਦੀ ਮੌਕੇ ਤੇ ਇਹਦੀ ਮੌਤ ਹੋ ਗਈ ਹੈ। ਸਹਿਬੰਤ ਕੁਦਰਤੀ ਕਹਿੰਦੇ ਵਾਪਰਿਆ, ਵੈਰੀਫਾਈ ਕਰ ਲਿਆ ਅਸੀਂ ਤੇ ਅਗਲੀ ਕਾਰਵਾਈ ਜਾਰੀ ਹੈ।
ਵਾਕਈ ਹੀ ਇਹ ਘਟਨਾ ਹੋਸ਼ ਉਡਾ ਦੇਣ ਵਾਲੀ ਹੈ। ਦੱਸ ਦਈਏ ਕਿ ਇਹ ਕੋਈ ਅਜਿਹਾ ਪਹਿਲਾ ਮਾਮਲਾ ਨਹੀਂ ਜਦੋਂ ਹਥਿਆਰ ਸਾਫ਼ ਕਰਦੇ ਸਮੇਂ ਕੋਈ ਘਟਨਾ ਵਾਪਰੀ ਹੋਵੇ, ਬਲਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ, ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਲਗਾਤਾਰ ਅਜਿਹੀਆਂ ਘਟਨਾਵਾਂ ਵਾਪਰਨ ਦਾ ਸਿਲਸਿਲਾ ਚੱਲਦਾ ਆ ਰਿਹਾ ਹੈ। ਸੋ ਲੋੜ ਹੈ ਅਜਿਹੀਆਂ ਘਟਨਾਵਾਂ ਤੋਂ, ਹਾਦਸਿਆਂ ਤੋਂ ਬਚਣ ਦੀ, ਜਾਗਰੂਕ ਹੋਣ ਦੀ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।